ਇਮਤਿਹਾਨ ਦੀ ਘੜੀ। ਤਾਂ ਬਿਲਕੁਲ ਹੁਣ ਲੋਕਾਂ ਦੀ ਇਮਤਿਹਾਨ ਦੀ ਘੜੀ ਆ ਚੁੱਕੀ ਹੈ। ਭਾਖੜਾ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਸੋਲਾਂ ਸੌ ਸਤੱਤਰ ਪੁਆਇੰਟ ਅੱਠ ਹੋ ਚੁੱਕਿਆ, ਮਹਿਜ਼ ਦੋ ਡੇਢ ਦੋ ਫੁੱਟ ਨੀਵਾਂ ਰਹਿ ਚੁੱਕਿਆ। ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ। ਵੱਡੀ ਅਪਡੇਟ ਦੇ ਦਈਏ ਕਿ ਦਰਿਆ ਸਤਲੁਜ ਜਿਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਆ, ਪਾਣੀ ਹੋਰ ਛੱਡਿਆ ਜਾ ਸਕਦਾ, ਉਹ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਵੱਡੀ ਪੱਧਰ ਵੱਡੀ ਮਾਤਰਾ ਦੇ ਵਿੱਚ ਛੱਡਿਆ ਜਾ ਸਕਦਾ। ਅਸੀਂ ਤੁਹਾਨੂੰ ਕੋਈ ਡਰਾ ਨਹੀਂ ਰਹੇ, ਕੋਈ ਡਰਾ ਦਾ ਮਾਹੌਲ ਪੈਦਾ ਨਹੀਂ ਕਰ ਰਹੇ। ਪ੍ਰਸ਼ਾਸਨ ਕੁਝ ਹੀ ਬੋਲਣ ਤੋਂ ਇਨਕਾਰ ਕਰ ਰਿਹਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਤਾਂ ਥਾਂ ਕਾਫੀ ਜ਼ਿਆਦਾ ਉੱਚਾ ਇਹ, ਤਾਂ ਅੱਗੇ ਪੂਰਾ ਦਰਿਆ ਨੇ ਥਾਂ ਘੇਰ ਲਿਆ, ਤਾਂ ਪਾਣੀ ਕਿਸ ਤਰ੍ਹਾਂ ਚੱਲ ਰਿਹਾ ਇਹ ਝੋਨੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਕੋਈ ਦਰਿਆ ਨਹੀਂ ਹੈ, ਇਹ ਕੋਈ ਦਰਿਆ ਨਹੀਂ ਹੈ, ਇਹ ਜ਼ਮੀਨ ਹੈ ਵਾਹੀਯੋਗ। ਝੋਨਾ ਖੜਾ ਸਾਹਮਣੇ, ਤਾਂ ਝੋਨੇ ਦੇ ਵਿੱਚ ਪਾਣੀ ਦੇਖੋ ਕਿਸ ਤਰ੍ਹਾਂ ਚੱਲ ਰਿਹਾ। ਕਿਸਾਨ ਤੇ ਵੱਡੀ ਕਰੋਪੀ ਹੈ। ਤੇ ਸਰਕਾਰਾਂ ਨੇ, ਲੋਕ ਕਹਿ ਰਹੇ ਆ ਕਿ ਪਾਣੀ ਜਾਣ ਬੁੱਝ ਕੇ ਛੱਡਿਆ, ਇੱਥੋਂ ਤੱਕ ਲੋਕ ਕਹਿ ਰਹੇ ਨੇ। ਤਾਂ ਬਹੁਤ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਸਕਦਾ ਹੈ, ਅਲਰਟ ਹੋ ਜਾਓ, ਕਿਉਂਕਿ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਤਾਂ ਆਪਣੇ ਆਪ 'ਚ ਬਹੁਤ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦੀ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਦੇ ਰਹੇ ਹਾਂ। ਜਿਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਹੈ, ਪ੍ਰਸ਼ਾਸਨ ਦੇ ਵੱਲੋਂ ਅਜੇ ਕੋਈ ਅਪਡੇਟ ਨਹੀਂ ਆਈ, ਪਰ ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਸਕਦਾ ਹੈ। ਤਾਂ ਆਪਣੇ ਆਪ ਵਿੱਚ ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਇਹ ਜਿਹੜੀ ਜਗ੍ਹਾ ਵਾ, ਇਹ ਕੋਈ ਦਰਿਆ ਨਹੀਂ ਹੈ, ਇਹ ਝੋਨਾ ਲੱਗਿਆ ਹੋਇਆ। ਝੋਨੇ ਦੀ ਫਸਲ ਦੇਖੋ ਤੇ ਪਾਣੀ ਇਸ ਤਰ੍ਹਾਂ ਚੱਲ ਰਿਹਾ ਜਿੱਥੇ ਕਿ ਇੱਥੇ ਦਰਿਆ ਦਾ ਵਹਿਣ ਹੋਵੇ, ਤੇ ਨਾਲ ਹੀ ਆ ਧੂਸੀ ਬੰਨ ਹੈ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਤਰਕ ਹੋ ਜਾਓ। ਜਿਸ ਤਰ੍ਹਾਂ ਭਾਖੜਾ ਦਾ ਲੈਵਲ ਵੱਧ ਰਿਹਾ ਤਾਂ ਦਰਿਆ ਸਤਲੁਜ ਦੇ ਵਿੱਚ ਹੋਰ ਪਾਣੀ ਛੱਡਿਆ ਜਾ ਸਕਦਾ ਹੈ, ਤਕਰੀਬਨ ਇੱਕ ਲੱਖ ਪਾਣੀ ਤੱਕ ਛੱਡਿਆ ਜਾ ਸਕਦਾ। ਵੱਡੀ ਅਪਡੇਟ ਹੈ, ਸਾਡੇ ਸੋਰਸਾਂ ਤੋਂ ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆਈ ਹੈ। ਜੇਕਰ ਤੁਸੀਂ ਤੁਹਾਡੇ ਕੋਲ ਰਿਸ਼ਤੇਦਾਰ ਹੈ ਵੱਖ ਜਿਹੜੇ ਦਰਿਆ ਸਤਲੁਜ ਦੇ ਕੰਢੇ ਤੇ ਰਹਿੰਦੇ ਆ ਬਿਆਸ ਦੇ, ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਬਹੁਤ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦੇ ਵਿੱਚ ਹੋਰ ਪਾਣੀ ਛੱਡਿਆ ਜਾ ਸਕਦਾ, ਉਹ ਵੀ ਕਾਫੀ ਜ਼ਿਆਦਾ। ਬਿਆਸ ਦਾ ਖਤਰਾ ਅਜੇ ਇਸ ਤੋਂ ਵੀ ਜ਼ਿਆਦਾ ਹੈ। ਤਿੰਨ ਲੱਖ ਦਸ ਹਜ਼ਾਰ ਪਾਣੀ ਦਰਿਆ ਸ ਬਿਆਸ ਦੇ ਵਿੱਚ ਹਰੀਕੇ ਹੈੱਡ ਵਰਕਸ ਤੋਂ ਕੱਲ੍ਹ ਦਾ ਛੱਡਿਆ ਗਿਆ, ਕੱਲ੍ਹ ਰਾਤ ਦਾ। ਤਾਂ ਉਹ ਪਾਣੀ ਅੱਗੇ ਕਾਫੀ ਜ਼ਿਆਦਾ ਤਬਾਹੀ ਮਚਾਏਗਾ, ਕਿਉਂਕਿ ਫਿਰੋਜ਼ਪੁਰ ਫਾਜ਼ਿਲਕਾ ਏਰੀਆ ਪਹਿਲੇ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ।
ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਸਕਦਾ ਹੈ। ਜਿਸ ਤਰ੍ਹਾਂ ਕਿ ਭਾਖੜਾ ਦਾ ਲੇਵਲ ਲਗਾਤਾਰ ਵੱਧ ਰਿਹਾ ਹੈ, ਭਾਖੜਾ ਦਾ ਲੇਵਲ ਲਗਾਤਾਰ ਵੱਧ ਰਿਹਾ ਹੈ, ਬਿਆਸ ਦਾ ਵੀ ਵੱਧ ਰਿਹਾ ਹੈ। ਪੂਰਾ ਪੰਜਾਬ ਅਲਰਟ ਤੇ ਹੈ ਇਸ ਟਾਈਮ, ਚਾਹੇ ਘੱਗਰ ਹੋਵੇ, ਚਾਹੇ ਬਿਆਸ ਹੋਵੇ, ਚਾਹੇ ਰਾਵੀ ਦਰਿਆ ਹੋਵੇ, ਪੂਰਾ ਪੰਜਾਬ ਅਲਰਟ ਤੇ ਹੈ। ਦੂਜੇ ਪਾਸੇ ਬਾਰਿਸ਼ ਲਗਾਤਾਰ ਹੋ ਰਹੀ ਹੈ, ਦੂਜੇ ਪਾਸੇ ਬਾਰਿਸ਼ ਲਗਾਤਾਰ ਹੋ ਰਹੀ ਹੈ। ਤਾਂ ਜਾਣਕਾਰੀ ਅੱਗੇ ਤੱਕ ਸਾਂਝੀ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਸਕਦਾ। ਤਾਂ ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਬੋਰ ਤੱਕ ਡੁੱਬੇ ਹੋਏ ਆ, ਦੇਖ ਸਕੇ ਹਾਲਾਤ ਬਣੇ ਹੋਏ ਆ, ਇਹ ਬੋਰ ਤੱਕ ਡੁੱਬੇ ਡੁੱਬੇ ਹੋਏ ਆ। ਤਾਂ ਇਸ ਤੋਂ ਅੱਗੇ ਬਹੁਤ ਜ਼ਿਆਦਾ ਦਰਿਆ ਹੈ, ਹੁਣ ਇੱਥੇ ਪਹੁੰਚ ਚੁੱਕਿਆ। ਇਹ ਜੋ ਪਾਣੀ ਦੇਖ ਰਹੇ ਹੋ, ਇੱਥੇ ਵੀ ਜ਼ਮੀਨਾਂ ਨੇ, ਪਰ ਇੱਥੇ ਹੁਣ ਪਾਣੀ ਚੱਲ ਰਿਹਾ। ਹਾਲਾਤ ਇਹ ਨੇ ਇਸ ਟਾਈਮ ਦੇ। ਦਰਿਆ ਸਤਲੁਜ ਦੀ ਵੱਡੀ ਅਪਡੇਟ ਦੇ ਰਹੇ ਹਾਂ ਤੁਹਾਡੇ ਸਾਹਮਣੇ, ਵੱਡੀ ਅਪਡੇਟ ਰੱਖ ਰਹੇ ਹਾਂ ਅਸੀਂ ਕਿ ਦਰਿਆ ਸਤਲੁਜ ਦੇ ਵਿੱਚ ਹੋਰ ਪਾਣੀ ਛੱਡਿਆ ਜਾ ਸਕਦਾ ਹੈ। ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ, ਸੋਲਾਂ ਸੌ ਸਤੱਤਰ ਪੁਆਇੰਟ ਅੱਠ ਹੋ ਚੁੱਕਿਆ, ਮਹਿਜ਼ ਖਤਰੇ ਦੇ ਨਿਸ਼ਾਨ ਤੋਂ ਡੇਢ ਕੁ ਫੁੱਟ ਨੀਚੇ ਹੈ। ਕੱਲ੍ਹ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਫੁੱਟ ਤੋਂ ਜ਼ਿਆਦਾ ਪਾਣੀ ਵਧਿਆ ਦਰਿਆ ਸਤਲੁਜ ਦੇ ਵਿੱਚ। ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ। ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ, ਇਹ ਸਾਰੇ ਖੇਤ ਪਾਣੀ ਦੇ ਵਿੱਚ ਡੁੱਬੇ ਹੋਏ ਹੈ। ਤਾਂ ਆਪਣੇ ਆਪ 'ਚ ਡਰਾਉਣ ਵਾਲੀਆਂ ਤਸਵੀਰਾਂ ਜੋ ਤੁਸੀਂ ਆਪਣੇ ਫੋਨ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਖਬਰ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਲਾਈਵ ਕੋਈ ਜ਼ਿਆਦਾ ਵੱਡਾ ਨਹੀਂ ਹੋਵੇਗਾ, ਕਿਉਂਕਿ ਹਰ ਇੱਕ ਐਂਗਲ ਤੋਂ ਦਰਿਆ ਸਤਲੁਜ ਦੀ ਅਸੀਂ ਰਿਪੋਰਟ ਦਿਖਾ ਰਹੇ ਹਾਂ। ਕਿਸੇ ਵੀ ਐਂਗਲ ਐਂਗਲ ਤੋਂ ਕਿਉਂ ਨਾ ਹੋਵੇ, ਚੜ੍ਹਦੇ, ਉੱਤਰ, ਪੂਰਬ, ਪੱਛਮ, ਦੱਖਣ, ਕਿਤੋਂ ਵੀ ਕਿਉਂ ਨਾ ਹੋਵੇ, ਹਰ ਇੱਕ ਰਿਪੋਰਟ। ਦਾਨੇਵਾਲ ਦੇ ਕੋਲੋਂ ਬੰਨ ਨੂੰ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਹੈ, ਤਾਂ ਉਸ ਥਾਂ 'ਤੇ ਵੀ ਕਾਫੀ ਜ਼ਿਆਦਾ ਖਤਰਾ ਹੈ। ਦੂਜੇ ਪਾਸੇ ਜ਼ਿਲ੍ਹਾ ਮਖੂ ਦੇ ਨੇੜੇ ਰੁਕਣੇ ਵਾਲੇ ਪਿੰਡ ਨੂੰ ਵੀ ਤੇ ਨਜ਼ਦੀਕ ਬੰਨ ਨੂੰ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਹੈ, ਉੱਥੇ ਵੀ ਬਹੁਤ ਜ਼ਿਆਦਾ ਖਤਰਾ ਹੈ। ਕਿੰਨੇ ਵੀ ਦਰਿਆ ਦੇ ਧੂਸੀ ਬੰਨ ਨੇ, ਥਾਂ ਥਾਂ ਤੋਂ ਹੁਣ ਖੋਰਾ ਢਾਹ ਲੱਗ ਚੁੱਕੀ ਹੈ। ਲੋਹੀਆਂ ਏਰੀਆ ਵੀ ਖਤਰੇ ਦੇ ਨਿਸ਼ਾਨ ਤੇ ਹੈ ਇਸ ਟਾਈਮ। ਬਹੁਤ ਵੱਡੀ ਅਪਡੇਟ, ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਜਿਸ ਤਰ੍ਹਾਂ ਬਾਰਿਸ਼ ਹੋ ਰਹੀ ਹੈ, ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਸਕਦਾ ਹੈ। ਇੱਕ ਲੱਖ ਕਿਊਸਿਕ ਪਾਣੀ ਤੱਕ ਛੱਡਿਆ ਜਾ ਸਕਦਾ ਦਰਿਆ ਸਤਲੁਜ, ਤਬਾਹੀ ਮਚ ਸਕਦੀ ਹੈ ਇਸ ਤੋਂ ਵੀ ਜ਼ਿਆਦਾ, ਕਿਉਂਕਿ ਸਾਡੇ ਜੋ ਸੋਰਸਾਂ ਤੋਂ ਜਾਣਕਾਰੀ ਨਿਕਲ ਕੇ ਆ ਰਹੀ ਹੈ, ਇਹ ਜਿੰਨੀਆਂ ਵੀ ਹੁਣ ਤੱਕ ਤੁਹਾਨੂੰ ਜਾਣਕਾਰੀਆਂ ਪਹੁੰਚਾਈਆਂ, ਬਿਲਕੁਲ ਸਹੀ ਤਸਦੀਕ ਘੋਖ ਕਰਕੇ ਪਹੁੰਚਾਈਆਂ, ਤੇ ਇਸ ਟਾਈਮ ਵੀ ਵੱਡੀ ਅਪਡੇਟ ਤੁਹਾਨੂੰ ਅਸੀਂ ਦੇ ਰਹੇ ਹਾਂ ਦਰਿਆ ਸਤਲੁਜ ਦੀ। ਤਾਂ ਆਪਣੇ ਆਪ 'ਚ ਬਹੁਤ ਵੱਡੀ ਜਾਣਕਾਰੀ ਹੈ ਜੋ ਤੁਸੀਂ ਆਪਣੇ ਫੋਨ ਦੇ ਸਕਰੀਨ 'ਤੇ ਲਗਾਤਾਰ ਦੇਖ ਰਹੇ ਹੋ। ਖਬਰ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦਿਓ।
ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸਬਸਕ੍ਰਾਈਬ ਦੇ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ। ਬੈਲ ਆਈਕਨ ਵੀ ਦਬਾ ਦਿਓ। ਅਸੀਂ ਲਗਾਤਾਰ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤਾਂ ਸ਼ੇਅਰ ਜ਼ਰੂਰ ਕਰੀ ਜਾਓ ਨਾਲ ਦੇ ਨਾਲ ਗਰੁੱਪਾਂ ਦੇ ਵਿੱਚ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਅਹਿਮ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਹੋਰ ਪਾਣੀ ਛੱਡਿਆ ਜਾ ਸਕਦਾ ਹੈ। ਬਹੁਤ ਵੱਡੀ ਅਪਡੇਟ ਹੈ ਇਹ। ਤਕਰੀਬਨ ਡੇਢ ਫੁੱਟ ਤੋਂ ਅੱਧਾ ਅੱਧਾ ਕੁ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਫੇਰ ਤੋਂ ਵਧਣਾ ਸ਼ੁਰੂ ਹੋ ਚੁੱਕਿਆ। ਇਹ ਵੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਫੇਰ ਵਧਣਾ ਸ਼ੁਰੂ ਹੋਣਾ ਹੋ ਚੁੱਕਿਆ, ਤੇ ਵੀ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ ਦਰਿਆ ਸਤਲੁਜ ਦੀ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ। ਇਹ ਬੋਰ ਤੱਕ ਡੁੱਬੇ ਹੋਏ ਆ ਕਿ ਝੋਨਾ ਤੱਕ ਡੁੱਬੇ ਆ, ਹਾਲਾਤ ਬੱਤਰ ਤੋਂ ਬੱਤਰ ਨੇ। ਅੱਗੇ ਤਸਵੀਰ ਹੋਰ ਦਿਖਾਵਾਂਗੇ ਜਿੱਥੇ ਕਿ ਘਰਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਵੱਡੀ ਵੱਡੀ ਤਸਵੀਰ ਹੈ ਇਹ। ਇਹ ਦਰਿਆ ਸਤਲੁਜ ਦੇ ਜੋ ਕੰਢੇ ਤੇ ਪਿੰਡ ਵਸੇ ਨੇ, ਉੱਥੋਂ ਦੀ ਤਸਵੀਰ ਹੈ। ਜੋ mehatpur jagraon ਰੋਡ ਜਾਂਦਾ, ਚੜ੍ਹਦੇ ਵਾਲੇ ਪਾਸੇ ਤਕਰੀਬਨ ਪਿੰਡ ਸ਼ੋਲੇ ਦੇ ਨਜ਼ਦੀਕ ਦੀ ਤਸਵੀਰ ਹੈ। ਪਾਣੀ ਹੀ ਪਾਣੀ ਹੈ। ਫਿਰ ਦੂਜੀ ਅਪਡੇਟ ਇਹ ਸਾਂਝੀ ਕਰਦੀ ਹੈ, ਵਾਰ-ਵਾਰ ਮੈਂ ਕਹਿ ਰਿਹਾ ਕਿ ਦਰਿਆ ਸਤਲੁਜ ਦੇ ਵਿੱਚ ਹੋਰ ਪਾਣੀ ਛੱਡਿਆ ਜਾ ਸਕਦਾ ਹੈ। ਵੱਡੀ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਦਰਿਆ ਸਤਲੁਜ ਦੀ ਬਹੁਤ ਵੱਡੀ ਅਹਿਮ ਜਾਣਕਾਰੀ ਔਰ ਬਿਲਕੁਲ ਸਹੀ ਤਸਦੀਕ, ਪੂਰੀ ਘੋਖ ਕਰਕੇ, ਘੋਖ ਪੜਤਾਲ ਕਰਕੇ ਅਸੀਂ ਜਾਣਕਾਰੀ ਪਹੁੰਚਾਉਂਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਦਿਓ, ਕਿਉਂਕਿ ਇਸ ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ। ਫਿਰ ਜਾਣਕਾਰੀ ਦੇ ਦਈਏ ਕਿ ਦਰਿਆ ਸਤਲੁਜ ਜਿਸ ਤਰ੍ਹਾਂ ਭਾਖੜਾ ਦਾ ਲੈਵਲ ਵੱਧ ਰਿਹਾ ਹੈ, ਇਸ ਦਰਿਆ ਦੇ ਵਿੱਚ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਸਕਦਾ ਹੈ। ਹਰੀਕੇ ਹੈੱਡ ਵਰਕਸ ਤੋਂ ਤਿੰਨ ਲੱਖ ਦਸ ਹਜ਼ਾਰ ਪਾਣੀ ਅੱਗੇ ਜਾ ਰਿਹਾ ਹੈ, ਜੋ ਕਿ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚਾ ਰਿਹਾ ਹੈ। ਉੱਥੇ ਪਹਿਲੇ ਲੋਕ ਬਹੁਤ ਦੁਖੀ ਸੀ, ਪਰ ਉੱਥੇ ਹੋਰ ਪਾਣੀ ਵੱਧ ਚੁੱਕਿਆ ਹੈ। ਵੱਡੀ ਅਪਡੇਟ ਤੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਸਕਦਾ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ। ਸਹੀ ਤਸਦੀਕ ਜਾਣਕਾਰੀ ਇਸ ਟਾਈਮ ਦੀ ਜੋ ਅਪਡੇਟ ਹੈ, ਦਰਿਆ ਸਤਲੁਜ ਦੇ ਵਿੱਚ ਤਕਰੀਬਨ ਅੱਧਾ ਕੁ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਲੋਹੀਆਂ ਏਰੀਆ ਖਤਰੇ ਦੇ ਨਿਸ਼ਾਨ ਤੇ ਹੈ, ਉੱਥੇ ਪਾਣੀ ਲਗਾਤਾਰ ਵੱਧ ਰਿਹਾ, ਬਹੁਤ ਨੀਵਾਂ ਏਰੀਆ ਉਹ। ਤਾਂ ਦਰਿਆ ਸਤਲੁਜ ਦੀ ਵੱਡੀ ਅਹਿਮ ਰਿਪੋਰਟ, ਵੱਡੀ ਜਾਣਕਾਰੀ ਤੁਸੀਂ ਆਪਣੀ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ ਲਗਾਤਾਰ। ਸੁਣੋ, ਸਹੀ ਤੇ ਸਟੀਕ ਜਾਣਕਾਰੀ, ਬਹੁਤ ਵੱਡੀ ਅਪਡੇਟ। ਅੱਗੇ ਪਾਣੀ ਦੇ ਵਿੱਚ ਘਰ ਘਰ ਡੁੱਬੇ ਹੋਏ ਆ, ਉਹ ਵੀ ਅਪਡੇਟ ਮੈਂ ਬਹੁਤ ਜਲਦ ਦਿਖਾਊਂਗਾ ਤੁਹਾਡੇ ਸਾਹਮਣੇ, ਤੁਸੀਂ ਉਹ ਦੇਖੋਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅੱਛਾ। ਹੋਰ ਸਹੀ ਹੈ। ਹੂੰ ਹੂੰ। ਦੋ ਮਿੰਟ ਹੁਣ ਕੈਮਰੇ ਦੇ ਬਾਅਦ ਚ ਕਰਦਾ। ਲਾਈਵ ਚੱਲਦਾ ਯੂਟਿਊਬ ਤੇ। ਲਾਈਵ ਚੱਲਦਾ ਯੂਟਿਊਬ ਤੇ। ਉਹ ਤਾਂ ਹੀ ਤੈਨੂੰ ਉਹ ਫੋਨ ਫੜਾਇਆ ਫੋਨ ਮੈਨੂੰ ਦੋ ਮਿੰਟ ਰੁਕ, ਹੋਲਡ ਰੱਖੀ।
ਬੰਨਾਂ ਦੇ ਨਾਲ ਨਾਲ ਹਾਲਾਤ ਦੇਖੋ ਕੀ ਬਣੇ ਹੋਏ ਹੈ। ਹਨੇਰੀ ਬਹੁਤ ਜ਼ਿਆਦਾ ਚੱਲ ਰਹੀ ਹੈ। ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਵਿੱਚ ਜਲ ਪੱਧਰ ਹੋਰ ਛੱਡਿਆ ਜਾ ਸਕਦਾ ਹੈ, ਜਿਸ ਤਰ੍ਹਾਂ ਭਾਖੜਾ ਦਾ ਲੈਵਲ ਵੱਧ ਰਿਹਾ ਹੈ। ਲੋਹੀਆਂ ਇਲਾਕਾ ਪੂਰਾ ਅਲਰਟ ਤੇ ਹੈ। ਪੰਜਾਬ ਭਰ ਨੂੰ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ ਤੇ ਅਲਰਟ ਤੇ ਲਿਆ ਗਿਆ ਹੈ। ਬਾਰਿਸ਼ ਵੀ ਹੋ ਸਕਦੀ ਹੈ, ਅੱਜ ਵੀ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਇਹ ਜਲੰਧਰ ਜ਼ਿਲ੍ਹੇ ਦੀਆਂ ਤਸਵੀਰਾਂ ਨੇ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਹਾਲਾਤ ਬਹੁਤ ਮਾੜੇ ਵਿਗੜ ਚੁੱਕੇ ਹੈ। ਆਹ ਦੇਖੋ ਕੀ ਤਸਵੀਰ ਬਣੀ ਹੋਈ ਹੈ ਇੱਧਰ। ਅੱਗੇ ਤੱਕ ਬਹੁਤ ਸਾਰੀਆਂ ਮੋਟਰਾਂ ਨੇ ਜੋ ਸਾਰੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ, ਝੋਨਾ ਪਾਣੀ ਵਿੱਚ ਡੁੱਬਿਆ ਹੋਇਆ ਹੈ। ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਹੈ। ਹਰੀਕੇ ਹੈੱਡ ਵਰਕਸ ਤੋਂ ਤਿੰਨ ਲੱਖ ਦਸ ਹਜ਼ਾਰ ਪਾਣੀ ਅੱਗੇ ਜਾ ਰਿਹਾ ਹੈ, ਜਿੱਥੇ ਕਿ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਅੱਗੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮੱਚ ਰਹੀ ਹੈ। ਤਾਂ ਆਪਣੇ ਆਪ 'ਚ ਬਹੁਤ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਆਪਣੇ ਫੋਨ ਤੇ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ।
ਅੱਗੇ ਤੱਕ ਬਣੀ ਹੋਈ ਹੈ। ਪੂਰਾ ਦਰਿਆ ਪਾਣੀ ਦੇ ਨਾਲ ਭਰਿਆ ਹੋਇਆ ਹੈ। ਜੇਕਰ ਪਾਣੀ ਦੀ ਲੈਵਲ ਦੀ ਗੱਲ ਕਰੀਏ ਤਾਂ ਕੱਲ੍ਹ ਤੱਕ ਫੁੱਟ ਅੱਧਾ ਫੁੱਟ ਪਾਣੀ ਘਟਿਆ ਸੀ, ਪਰ ਹੁਣ ਫਿਰ ਜਲ ਪੱਧਰ ਵੱਧ ਚੁੱਕਿਆ ਹੈ। ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਇੱਕ ਵਾਰ ਤੋਂ ਫੇਰ। ਦਰਦਨਾਕ ਤਸਵੀਰਾਂ ਨੇ ਜੋ ਤੁਸੀਂ ਆਪਣੇ ਫੋਨ ਦੇ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਤਾਂ ਇਹ ਏਰੀਆ ਬਹੁਤ ਜ਼ਿਆਦਾ ਉੱਚਾ ਸੀ, ਇਹ ਵੀ ਪਾਣੀ ਦੀ ਭੇਟ ਹੁਣ ਚੜ੍ਹ ਚੁੱਕਿਆ ਹੈ। ਪਾਣੀ ਲਗਾਤਾਰ ਅੱਗੇ ਵੱਧ ਰਿਹਾ ਹੈ। ਚਿੰਤਾਜਨਕ ਹਾਲਾਤ ਨੇ, ਤਰਸਯੋਗ ਹਾਲਾਤ ਨੇ। ਤਾਂ ਦਰਿਆ ਸਤਲੁਜ ਦੀ ਇਸ ਟਾਈਮ ਦੀ ਤਾਜ਼ਾ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਬੰਨਾਂ ਦੇ ਨਾਲ ਨਾਲ ਦੀ ਤਸਵੀਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੇ ਸਾਰੇ ਝੋਨੇ ਵਿੱਚ ਪਾਣੀ ਵੜ ਚੁੱਕਿਆ ਹੈ। ਬੰਨਾਂ ਦੇ ਨਾਲ ਨਾਲ ਤਰਸਯੋਗ ਹਾਲਾਤ ਬਣਦੇ ਜਾ ਰਹੇ ਲਗਾਤਾਰ। ਆ ਦੇਖ ਸਕਦੇ ਹੋ ਕਿ ਪਾਣੀ ਪਾਣੀ ਹੈ ਪੂਰਾ। ਇਹ ਥਾਂ ਬਹੁਤ ਜ਼ਿਆਦਾ ਉੱਚਾ ਸੀ, ਹਾਲਾਤ ਫਿਰ ਵੀ ਤਰਸਯੋਗ।